ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਅੱਜ ਸਿਰਫ ਪੁਲਾੜ ਖੇਤਰ 'ਚ ਹੀ ਦੋ ਸੌ ਤੋਂ ਵੱਧ ਸਟਾਰਟ ਅਪ ਸ਼ੁਰੂ ਹੋ ਚੁੱਕੇ ਹਨ। ਪ੍ਰਧਾਨ ਮੰਤਰੀ। ਸਤਾਈ ਜੁਲਾਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੁਲਾੜ ਯਾਤਰੀ ਸ਼ੁਭਾਂਸ਼ੂ ਸ਼ੁਕਲਾ ਦੀ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਤੋਂ ਵਾਪਸੀ ਦਾ ਸਵਾਗਤ ਕਰਦੇ ਹੋਏ ਬੱਚਿਆਂ 'ਚ ਪੁਲਾੜ ਬਾਰੇ ਉਤਸੁਕਤਾ ਦੀ ਨਵੀਂ ਇੱਕ ਲਹਿਰ ਜਾਗ ਪਈ ਹੈ। ਕਿਹਾ ਹੈ ਕਿ ਅੱਜ ਸਿਰਫ ਪੁਲਾੜ ਖੇਤਰ 'ਚ ਦੋ ਸੌ ਤੋਂ ਵੱਧ ਸਟਾਰਟ ਅਪ ਸ਼ੁਰੂ ਹੋ ਚੁੱਕੇ ਹਨ। ਮੋਦੀ ਨੇ ਆਪਣੇ ਮਹੀਨਾਵਾਰ ਬਾਰ੍ਹਵੇਂ ਦੋ ਇੱਕ ਸੌ ਚੌਵੀਵੇਂ ਮਨ ਕੀ ਬਾਤ ਰੇਡੀਓ ਪ੍ਰਸਾਰਣ 'ਚ ਕਿਹਾ ਕਿ ਦੋ ਹਜ਼ਾਰ ਸੰਤਾਲੀ 'ਚ ਵਿਕਸਿਤ ਭਾਰਤ ਦਾ ਰਸਤਾ ਸਵੈ ਨਿਰਭਰਤਾ ਤੋਂ ਲੰਘਦਾ ਹੈ ਅਤੇ ਆਤਮ ਨਿਰਭਰ ਭਾਰਤ ਦਾ ਸਭ ਤੋਂ ਵੱਡਾ ਆਧਾਰ ਵੋਕਲ ਫਾਰ ਲੋਕਲ ਹੈ। ਸਿਰਫ ਉਹੀ ਚੀਜ਼ਾਂ ਖਰੀਦੋ ਅਤੇ ਵੇਚੋ ਜੋ ਭਾਰਤ ਵਿੱਚ ਬਣੀਆਂ ਹਨ, ਇਹ ਸਾਡਾ ਸੰਕਲਪ ਹੋਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਨੇ ਝਾਰਖੰਡ ਦੇ ਜ਼ਿਲ੍ਹਾ ਗੁਮਲਾ ਦੇ ਸਾਬਕਾ ਨਕਲਸੀਆਂ ਦੇ ਸ਼ਾਨਦਾਰ ਬਦਲਾਅ ਦੀ ਪ੍ਰਸ਼ੰਸਾ ਕੀਤੀ ਹੈ, ਜਿਨ੍ਹਾਂ ਨੇ ਮੱਛੀ ਪਾਲਣ ਨੂੰ ਹਿੰਸਾ ਦਾ ਤਿਆਗ ਕੀਤਾ ਹੈ। ਉਹਨਾਂ ਕਿਹਾ ਹੈ ਕਿ ਇਹ ਗੱਲ ਇਸ ਗੱਲ ਦਾ ਸਬੂਤ ਹੈ ਕਿ ਸਬੂਤ ਹੈ ਕਿ ਕਿਹਾ ਹੈ ਕਿ ਵਿਕਾਸ ਦਾ ਦੀਵਾ ਸਭ ਤੋਂ ਮੁਸ਼ਕਲ ਹਾਲਾਤਾਂ ਵਿੱਚ ਵੀ ਜਗਾਇਆ ਜਾ ਸਕਦਾ ਹੈ। ਪ੍ਰਧਾਨ ਮੰਤਰੀ ਨੇ ਅਮਰੀਕਾ 'ਚ ਹਾਲ ਹੀ 'ਚ ਹੋਈਆਂ ਵਿਸ਼ਵ ਪੁਲਿਸ ਅਤੇ ਫਾਇਰ ਖੇਡਾਂ 'ਚ ਭਾਰਤ ਦੇ ਪ੍ਰਦਰਸ਼ਨ ਦੀ ਸ਼ਲਾਘਾ ਕਰਦਿਆਂ ਐਲਾਨ ਕੀਤਾ ਹੈ ਕਿ ਭਾਰਤ ਵਿਸ਼ਵ ਵਿਆਪੀ ਖੇਡ ਸਮਾਗਮ ਤੇ ਦੋ ਹਜ਼ਾਰ ਉਨੱਤੀ ਐਡੀਸ਼ਨ ਤੇ ਮੇਜ਼ਬਾਨੀ ਕਰੇਗਾ। ਮੋਦੀ ਨੇ ਕਿਹਾ ਕਿ ਪਿਛਲੇ ਕੁਝ ਹਫ਼ਤਿਆਂ ਦੌਰਾਨ ਭਾਵੇਂ ਉਹ ਖੇਡਾਂ ਹੋਣ, ਵਿਗਿਆਨ ਹੋਵੇ ਜਾਂ ਸੱਭਿਆਚਾਰਕ ਸੱਭਿਆਚਾਰਕ ਬਹੁਤ ਕੁਝ ਅਜਿਹਾ ਹੋਇਆ ਹੈ ਜਿਸ ਤੇ ਹਰ ਭਾਰਤੀ ਨੂੰ ਮਾਣ ਹੈ। ਉਹਨਾਂ ਸ਼ੁਭਾਂਸ਼ੂ ਸ਼ੁਕਲਾ ਦਾ ਜ਼ਿਕਰ ਕਰਦਿਆਂ ਕਿਹਾ ਕਿ ਮੈਨੂੰ ਯਾਦ ਹੈ ਕਿ ਜਦੋਂ ਚੰਦਰਯਾਨ ਤਿੰਨ ਅਗਸਤ ਦੋ ਹਜ਼ਾਰ ਤੇਈ ਨੂੰ ਸਫਲਤਾਪੂਰਵਕ ਉਤਰਿਆ ਸੀ ਤਾਂ ਉਸ ਇੱਕ ਨਵਾਂ ਮਾਹੌਲ ਪੈਦਾ ਹੋਇਆ ਸੀ। ਬੱਚਿਆਂ ਵਿਗਿਆਨ ਪੁਲਾੜ ਬਾਰੇ ਇੱਕ ਨਵੀਂ ਉਤਸੁਕਤਾ ਪੈਦਾ ਹੋਈ ਸੀ। ਛੋਟੇ ਬੱਚੇ ਹੁਣ ਕਹਿੰਦੇ ਹਨ ਕਿ ਅਸੀਂ ਵੀ ਪੁਲਾੜ ਜਾਵਾਂਗੇ, ਅਸੀਂ ਵੀ ਚੰਦਰਮਾ ਤੇ ਉਤਰਾਂਗੇ, ਅਸੀਂ ਪੁਲਾੜ ਦੀ ਵਿਗਿਆਨੀ ਬਣਾਂਗੇ। ਮੋਦੀ ਨੇ ਇੰਪਾਇਰ ਇੰਸਪਾਇਰ ਮਾਨਕ ਬਾਰੇ ਗੱਲ ਕਰਦੇ ਹੋਏ ਕਿਹਾ ਹੈ ਕਿ ਇਹ ਬੱਚੇ ਬੱਚਿਆਂ ਦੀ ਨਵੀਨਤਾ ਅਤੇ ਉਤਸ਼ਾਹਤਾ ਕਰਨ ਲਈ ਇੱਕ ਮੁਹਿੰਮ ਹੈ। ਉਹਨਾਂ ਕਿਹਾ ਹੈ ਕਿ ਇਸ 'ਚ ਹਰੇਕ ਸਕੂਲ ਦੇ ਪੰਜ ਬੱਚੇ ਚੁਣੇ ਜਾਂਦੇ ਹਨ। ਹਰੇਕ ਬੱਚਾ ਇੱਕ ਨਵਾਂ ਵਿਚਾਰ ਲਿਆਉਂਦਾ ਹੈ। ਹੁਣ ਤੱਕ ਲੱਖਾਂ ਬੱਚੇ ਇਸ ਸ਼ਾਮ 'ਚ ਸ਼ਾਮਲ ਹੋ ਚੁੱਕੇ ਹਨ, ਜਦਕਿ ਚੰਦਰਯਾਨ ਤਿੰਨ ਤੋਂ ਬਾਅਦ ਗਿਣਤੀ ਦੁੱਗਣੀ ਹੋਈ ਹੈ। ਮੋਦੀ ਨੇ ਕਿਹਾ ਕਿ ਪੰਜ ਸਾਲ ਪਹਿਲਾਂ ਦੇਸ਼ 'ਚ ਪੁਲਾੜ ਖੇਤਰ 'ਚ ਪੰਜਾਹ ਤੋਂ ਵੱਧ ਸਟਾਰਟ ਅਪ ਸਨ, ਪਰ ਅੱਜ ਇਹ ਗਿਣਤੀ ਦੋ ਸੌ ਤੋਂ ਵੱਧ ਹੋ ਗਈ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।